ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੋਧੀ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਡ ਕੁੰਡੀ ਸਮਰਸਰ ਨੂੰ ਬਹੁਤ ਵੱਡੀ ਸਕਸੈਸ ਮਿਲੀਆਂ ਹੈ ਵਿਸ਼ੇ ਸਮੇਂ ਤੋਂ ਪਹਿਲੀ ਜਨਵਰੀ ਤੋਂ ਜੇ ਦੇਖੀਏ ਤਾਂ ਅਸੀਂ 2276 ਬੰਦੇ ਜਿਹੜੇ ਅਰੈਸਟ ਕਰ ਚੁੱਕੇ ਹਾਂ 260 ਗ੍ਰਾਮ ਦੇ ਕਰੀਬ 260 ਕਿਲੋ ਦੇ ਕਰੀਬ ਹਿਰੋਇਨ 3 ਕਿਲੋ OPM 325 ਨਾਰਕੋਟਿਕ ਪਾਊਡਰ ਤੇ ਤਕਰੀਬਨ 3 ਕਰੋੜ ਦੇ ਲਗਭਗ ਜਿਹੜੀ ਡਰਗ ਮਨੀ 103 ਵਹੀਕਲਸ ਬਰਾਮਦ ਹੋਈਆਂ ਉਹਦੇ ਨਾਲ ਨਾਲ ਫ੍ਰੀਜ਼ਿੰਗ ਆਫ ਪ੍ਰੋਪਰਟੀ ਦਾ ਵੀ ਕੰਮ ਚੱਲ ਰਿਹਾ ਹੈ ਔਰ ਕਾਫੀ ਜਿਹੜੇ ਨਨ ਸਮਗਲਰਸ ਨੇ ਕਮਰਸ਼ਲ ਕੁਆਂਟੀਟੀ ਦੇ ਉਹਨਾਂ ਦੇ ਕੰਪਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਉਹਨਾਂ ਦੀਆਂ ਪ੍ਰੋਪਰਟੀਆਂ ਫ੍ਰੀਜ਼ ਕਰਾ ਦਿੱਤੀਆਂ ਗਈਆਂ 68 ਐਫ ਦੇ ਵਿੱਚ ਐਨਟੀਪੀਐਸ ਉਸ ਤੋਂ ਬਾਅਦ ਜਿਹੜਾ ਇਲੀਗਲ ਤੇ ਨਾਰਕੋ ਟ੍ਰੇਡ ਦੇ ਰਾਹੀਂ ਇਲੀਗਲ ਪ੍ਰੋਪਰਟੀਆਂ ਬਣਾਈਆਂ ਗਈਆਂ ਔਰ ਇਲੀਗਲ ਤਰੀਕੇ ਨਾਲ ਘਰ ਬਣਾਏ ਗਏ ਨੇ ਉਹਨਾਂ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਜਦੋਂ ਵੀ ਸੰਡ ਤੋਂ ਫੋਰਸ ਰਿਕੋਜੀਸ਼ਨ ਕੀਤੀ ਜਾਂਦੀ ਹੈ ਤਾਂ ਅਸੀਂ ਉਹਨਾਂ ਨੂੰ ਫੋਰਸ ਮਹਈਆ ਕਰਦੇ ਆ ਪਰ ਆਪ ਮੈਂ ਹਰੇਕ तकरीबन ਡੈਬਲੂਸ਼ਨ ਤੇ ਆਪ ਜਾਈਦਾ ਸੋ ਦਾ ਟੇ ਫੜਾ ਕਲੀਅਰ ਮੈਸੇਜ ਆਵੇ ਸਾਰੀ ਸੁਸਾਇਟੀ ਨੂੰ ਕਿ ਇਹਨਾਂ ਵਾਸਤੇ ਕੋਈ ਜਗਾ ਨਹੀਂ ਇਹੋ ਜਿਹੀ ਚੀਜ਼ਾਂ ਨਹੀਂ ਅਜੜਾ ਇੱਥੇ ਆਪਣੇ ਖੰਡ ਵਾਲੇ ਦੇ ਵਿੱਚ ਅਸੀਂ ਆਏ ਆ ਥਾਣਾ ਛਾਟਾ ਦਾ ਏਰੀਆ ਇੱਥੇ ਰਜਿੰਦਰ ਸਿੰਘ ਰਾਗੂ ਹੈ ਔਰ ਇੱਕ ਉਹਦੀ ਵਾਈਫ ਹੈ ਸੁਨੀਤਾ ਉਹਦੇ ਦੋ ਬੱਚੇ ਆ ਸਪਨਾ ਤੇ ਮਨਜੀਤ ਮਿੱਠੂ ਬੇਟਾ ਦੇ ਦੇਖੀਏ ਸਾਰਾ ਪਰਿਵਾਰ ਹੀ ਇਹਦੇ ਕੰਮ ਚ ਲੱਗਿਆ ਹੋਇਆ ਰਜਿੰਦਰ ਰਾਜੂ ਦੇ ਖਿਲਾਫ 8 ਮੁਕਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਵਾਈਫ ਦੇ ਖਿਲਾਫ ਦੋ ਮੁਕਦਮੇ ਦਰਜ ਨੇ ਇਹ ਸਾਰੇ ਥਾਣਾ ਛਾਟਾ ਦੇ ਵਿੱਚ ਹੀ ਇਹ ਜ਼ਿਆਦਾ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ ਕਿਉਂਕਿ ਬਾਰ ਬਾਰ ਬੇਲ ਤੇ ਆਉਂਦੇ ਫਿਰ ਇਹ ਕੰਮ ਕਰਨ ਲੱਗ ਜਾਂਦੇ ਆ ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ ਉਹਦੇ ਖਿਲਾਫ ਵੀ ਦੋ ਪਰਚੇ ਆ ਇੱਕ ਪਰਚਾ ਮਦਰ ਸਾਨ ਤੇ ਡਾਕਟਰ ਦੇ ਖਿਲਾਫ ਕਾਮਨ ਵੀ ਹੈ ਜੇ ਮਨਜੀਤ ਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਹੜਾ ਬੇਟਾ ਹੈ ਸੋ ਇਹਦੇ ਨਾਲ ਜਿਹੜੀ ਇਹਨਾਂ ਦਾ ਅਚੋਕੜ ਦੀ ਦੇਖੀ 2018 ਤੋਂ ਇਹ ਐਕਟਿਵ ਨੇ ਔਰ ਇਸ ਇੱਕ ਨੇ ਮੁਕਤਮੇ ਦਰਜ ਨੇ ਇਸ ਫੈਮਿਲੀ ਦੇ ਉੱਤੇ ਔਰ ਸਾਰਾ ਪਰਿਵਾਰ ਇਸੇ ਕੰਮ ਤੇ ਲੱਗਿਆ ਸੋ ਅੱਜ ਜਿਹੜਾ ਇਹਨਾਂ ਦੇ ਇਲੀਗਲ ਘਰ ਬਣਾਇਆ ਗਿਆ ਸੀ ਉਹਨੂੰ ਮਿਊਸਪਲ ਕਾਰਪੋਰੇਸ਼ਨ ਨੇ ਢਾਉਣ ਦੇ ਆਰਡਰ ਕੀਤੇ ਨੇ ਪੁਲਿਸ ਫੋਰਸ ਸਾਡ ਤੋਂ ਮੁਹैया कराई ਗਈ ਅਸੀਂ ਆਪ ਉੱਥੇ ਖੜੇ ਆ ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਔਰ ਵਾਰਨਿੰਗ ਹੈ ਬਾਕੀਆਂ ਵਾਸਤੇ ਕਿ ਜੇ ਤੁਸੀਂ ਕਿਸੇ ਗਲਤ ਕੰਮ ਨਾਲ ਔਰ ਸਪੈਸ਼ਲੀ ਡਰੱਗਸ ਨਾਲ ਇੱਕ ਮਕਾਨ ਬਣਾ ਵੀ ਲੈਣੀ ਹੋ ਤਾਂ ਉਹਦਾ ਹਸ਼ਰ ਹੀ ਹੋਏਗਾ ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਨੌਜਵਾਨਾਂ ਨੂੰ ਵੀ ਤੇ ਸਾਰੇ ਸਮਾਜ ਨੂੰ ਕਿ ਆਪਣੀ ਮਿਹਨਤੀ ਕਮਾਈ ਕਰੀਏ ਉਹਦੇ ਚ ਕਿਰਤ ਕਮਾਈ ਦੇ ਵਿੱਚ ਹੀ ਸਫਲਤਾ ਹੈ ਉਹਦੇ ਚ ਹੀ ਬਰਕਤ ਹੈ ਔਰ ਇਹੋ ਜਿਹੇ ਕੰਮਾਂ ਦਾ ਨਤੀਜਾ ਇਹੀ ਹੁੰਦਾ ਔਰ ਸਪੈਸ਼ਲੀ ਜਿਹੜੇ ਨੌਜਵਾਨ ਨੇ ਉਹ ਇਹ ਕੰਮ ਨਾ ਕਰਨ ਕਿਉਂਕਿ ਇਹਦੇ ਚ ਅਲਟੀਮੇਟਲੀ ਉਹਨਾਂ ਦੀ ਆਪਣੀ ਜ਼ਿੰਦਗੀ ਖਰਾਬ ਹੁੰਦੀ ਹੈ ਜਿਹੜੇ ਇਹਨਾਂ ਨੂੰ ਇਸ ਕੰਮ ਚ ਲਾਉਂਦੇ ਉਹਨਾਂ ਦਾ ਕੁਝ ਨਹੀਂ